ਜਨ ਕੇ ਪੂਰਨ ਹੋਏ ਕਾਮ। ਕਲੀ ਕਾਲ ਮਹਾ ਵਿਖਿਆ ਮਹਿ, ਲੱਜਾ ਰਾਖੀ ਰਾਮ। ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਵਰ ਪਾਗਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਸਰਕਾਰੇ ਕੁਲ ਆਲਮ ਵਾਲੀਏ ਦੋ ਜਹਾਨ ਵਾਲੀ, ਸਾਰੀ ਕਾਇਨਾਤ ਦੇ ਸਾਂਝੇ ਸਤਿਗੁਰੂ, ਸ਼ਬਦ ਅਵਤਾਰ ਦਿਲਾਂ ਦੀਆਂ ਜਾਣਨ ਵਾਲੇ ਮਹਾਰਾਜ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ ਅਪਾਰ ਬਖਸ਼ਿਸ਼ ਸਾਡੇ ਕਲਯੁਗੀ ਜੀਵਾਂ ਉੱਪਰ, ਸਾਡੇ ਔਗਣਿਆਰਿਆਂ ਉੱਪਰ ਹੋਈ ਹੈ, ਜਿਨ੍ਹਾਂ ਨੂੰ ਗੁਰ ਗੋਦੀ ਦਾ ਨਿੱਘ ਮਾਣਨ ਦਾ, ਗੁਰੂ ਦੀ ਬਾਣੀ ਦਾ ਆਨੰਦ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਨੂੰ ਸੀਸ ਨਿਵਾ ਕੇ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ।
ਜਿਹਨੇ ਵੀ ਅੱਜ ਤੱਕ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ, ਜੋ ਵੀ ਗੁਰੂ ਦੀ ਚਰਨ ਸ਼ਰਨ ਵਿੱਚ ਆ ਕੇ ਝੁਕ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦੇ ਕਾਰਜ ਰਾਸ ਹੋਣੇ ਹੀ ਹੋਣੇ ਆ। ਗੁਰੂ ਨੇ ਕਿਰਪਾ ਕਰਨੀ ਕਰਨੀ ਆ ਜਿਹੜਾ ਆ ਗਿਆ ਗੁਰੂ ਦੀ ਸ਼ਰਨ ਵਿੱਚ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇੰਨਾ ਅਦਬ ਸਤਿਕਾਰ ਗੁਰੂ ਉਹਨਾਂ ਨੂੰ ਬਖਸ਼ਦਾ ਹੈ, ਅਕਾਲ ਪੁਰਖ ਪਰਮੇਸ਼ਰ ਉਹਨਾਂ ਨੂੰ ਦਿੰਦਾ ਹੈ, ਜਿਹੜੇ ਝੁਕ ਕੇ, ਜਿਹੜੇ ਨਿਮਰਤਾ ਸਹਿਤ, ਜਿਹੜੇ ਨਿਮਾਣੇ ਹੋ ਕੇ ਗੁਰੂ ਦੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕਰਦੇ ਆ, ਓਟ ਆਸਰਾ ਲੈਂਦੇ ਆ। ਤੇ ਫਿਰ ਸਤਿਗੁਰੂ ਜੀ ਕਹਿੰਦੇ ਨਿਮਾਣੇ ਹੋ ਕੇ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਅਜਾਈ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇਸ ਕਰਕੇ ਜਿਨ੍ਹਾਂ ਨੇ ਵੀ ਅੱਜ ਤਿੱਕਰ ਪੜੋ ਇਤਿਹਾਸ, ਝਾਤ ਮਾਰੋ, ਜਿਨ੍ਹਾਂ ਨੇ ਵੀ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਕਾਰਜ ਰਾਸ ਹੁੰਦੇ, ਉਹਨਾਂ ਦੇ ਵਿਘਨਾਂ ਦਾ ਨਾਸ ਹੁੰਦਾ ਹੈ। ਸਤਿਗੁਰੂ ਜੀ Gurbani ਅੰਦਰ ਕਹਿੰਦੇ, ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਉਹਨਾਂ ਦੇ ਅੰਦਰ ਸ਼ਾਂਤੀ ਆਉਣੀ ਆਉਣੀ, ਉਹਨਾਂ ਦੇ ਹਿਰਦੇ ਰੂਪ ਘਰ ਵਿੱਚ ਸੁੱਖ ਆਉਣੇ ਆਉਣੇ ਆ, ਉਹਨਾਂ ਦੇ ਦੁਨਿਆਵੀ ਘਰ ਵਿੱਚ ਸੁੱਖ ਆਉਣੇ ਹੀ ਆਉਣੇ ਆ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਲਿਆ। ਅਸੀਂ ਦੁਖੀ ਕਿਉਂ ਆ ਸੰਸਾਰ ਸਾਰਾ? ਕਿਉਂਕਿ ਗੁਰੂ ਨੂੰ ਵਿਸਾਰ ਕੇ ਕੁਰਾਹੇ ਪਿਆ ਹੋਇਆ ਸੰਸਾਰ। ਦੁਨੀਆ ਪਦਾਰਥਾਂ ਵਿੱਚ ਸੁੱਖ ਭਾਲਦੀ ਹੈ, ਪਦਾਰਥ ਕਦੇ ਸੁੱਖ ਨਹੀਂ ਦੇ ਸਕਦੇ। ਪਦਾਰਥ, ਮਾਇਆ, ਆਦਾਤਾਂ ਜਿਹੜੀਆਂ ਸੁੱਖ ਨਹੀਂ ਦੇ ਸਕਦੀਆਂ। ਥੋੜੇ ਸਮੇਂ ਦਾ ਸੁੱਖ ਆਉਂਦਾ ਹੈ, ਥੋੜਾ ਸਮਾਂ ਬੰਦਾ ਖੁਸ਼ ਰਹਿੰਦਾ ਹੈ, ਫਿਰ ਉਹੀ ਦੁੱਖ, ਕਲੇਸ਼, ਵਿਘਨ ਆ ਕੇ ਚਿੰਤਾਵਾਂ ਘੇਰ ਲੈਂਦੀਆਂ। ਬੰਦੇ ਦਾ ਅੱਜ ਕਲਯੁਗੀ ਇਨਸਾਨ ਦਾ ਸੁਭਾਅ ਹੈ ਵੀ ਪਰਮੇਸ਼ਰ ਨਾਲ ਟੁੱਟ ਕੇ ਮੈਂ ਆਨੰਦ ਲਵਾਂ, ਮੈਂ ਦਾਤਾਂ ਖਾਵਾਂ ਪੀਵਾਂ, ਐਸ਼ ਕਰਾਂ ਤੇ ਉਹਨਾਂ ਚੋਂ ਸੁੱਖ ਮਿਲੂ। ਸਤਿਗੁਰੂ ਜੀ ਕਹਿੰਦੇ ਦਾਤਾਂ ਨੇ ਤੈਨੂੰ ਸੁਖੀ ਨਹੀਂ ਕਰਨਾ, ਜੇ ਸੁਖੀ ਕਰਨਾ ਤਾਂ ਦਾਤੇ ਨੇ ਕਰਨਾ। ਤੈਨੂੰ ਆਨੰਦ ਦੇਣਾ ਤਾਂ ਦਾਤੇ ਨੇ ਦੇਣਾ, ਦਾਤਾਂ ਨੇ ਨਹੀਂ। ਹਾਂ, ਦਾਤਾਂ ਤੂੰ ਵਰਤ ਸਕਦਾ ਹੈ, ਪਰ ਜੇ ਤੂੰ ਕਵੇਂ ਮੈਂ ਸੁਖੀ ਹੋ ਜਾਊਂ ਇਹਨਾਂ ਨੂੰ ਵਰਤ ਕੇ, ਇਹ ਭੁਲੇਖਾ ਮੰਨਦਾ। ਦਾਤੇ ਨੇ ਸੁਖੀ ਕਰਨਾ ਹੈ। ਸੁਖ ਦਾਤਾ ਪੈ ਭੰਜਨੋ, ਤਿਸ ਆਗੈ ਕਰ ਅਰਦਾਸ।
ਦਾਤਾ ਜਿਨ੍ਹਾਂ ਦੇ ਅੰਦਰ ਵਸ ਗਿਆ, ਸਤਿਗੁਰੂ ਜੀ ਕਹਿੰਦੇ ਫਿਰ ਉਹ ਦਾਤਾ ਕਿਰਪਾ ਕਰਦਾ ਹੈ। ਜਦੋਂ ਦਾਤਾ ਅੰਦਰ ਵਸ ਜਾਵੇ ਫਿਰ ਕਾਰਜ ਵੀ ਕੋਈ ਨਹੀਂ ਅੜਦਾ, ਵਿਘਨ ਵੀ ਕੋਈ ਨਹੀਂ ਪੈਂਦਾ, ਸਾਰੇ ਵਿਘਨਾਂ ਦਾ ਵੀ ਨਾਸ ਹੋ ਜਾਂਦਾ, ਸਾਰੇ ਦੁੱਖਾਂ ਦਾ ਵੀ ਨਾਸ ਹੋ ਜਾਂਦਾ। ਜਿਵੇਂ ਸਤਿਗੁਰੂ ਤੀਸਰੇ ਪਾਤਸ਼ਾਹ ਸ੍ਰੀ ਆਨੰਦ ਸਾਹਿਬ ਦੀ ਬਾਣੀ ਅੰਦਰ ਕਹਿੰਦੇ ਆ, Dukh ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੱਚੀ ਬਾਣੀ ਕਿਹੜੀ ਹੁਣ? ਜਿਹੜੀ ਅਸੀਂ ਬੋਲਦੇ ਹਾਂ ਤਾਂ ਕੱਚੀ ਬਾਣੀ ਹੈ। ਸੱਚੀ ਬਾਣੀ ਤਾਂ ਉਹ ਹੈ ਜਿਹੜੀ ਧੁਰ ਦਰਗਾਹ ਤੋਂ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸੱਚੀ ਬਾਣੀ ਤਾਂ ਗੁਰੂ ਦਾ ਨਾਮ ਹੈ, ਗੁਰੂ ਦਾ ਸਿਮਰਨ ਹੈ। ਸਤਿਗੁਰੂ ਜੀ ਕਹਿੰਦੇ ਜਿਹਨੇ ਇਹ ਸੁਣ ਲਿਆ ਤੇ ਜਿਹਨੇ ਇਹ ਗਾ ਲਿਆ, ਉਹਨਾਂ ਦੇ ਦੁੱਖਾਂ ਦਾ ਨਾਸ਼ ਹੋਣਾ ਹੀ ਹੋਣਾ ਹੈ। ਸਿੰਘ ਸਰਨ ਕਤ ਜਾਈਐ ਜਿਉ ਜੰਬੁਕ ਗ੍ਰਾਸੈ। ਜਿਵੇਂ ਸ਼ੇਰ ਦੀ ਸ਼ਰਨ ਵਿੱਚ ਜਾ ਕੇ ਗਿੱਦੜਾਂ ਦਾ ਡਰ ਨਹੀਂ ਰਹਿੰਦਾ, ਇਸੇ ਤਰ੍ਹਾਂ ਗੁਰੂ ਦੀ ਸ਼ਰਨ ਵਿੱਚ ਆ ਕੇ ਦੁੱਖਾਂ ਦਾ ਡਰ ਨਹੀਂ ਰਹਿੰਦਾ। ਗੁਰੂ ਦੀ ਸ਼ਰਨ ਵਿੱਚ ਆ ਕੇ ਓਟ ਆਸਰਾ ਲਈਏ ਤੇ ਦੁੱਖ ਭੱਜ ਜਾਂਦੇ ਆ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਨਾ, ਅੱਜ ਤਿੱਕਰ ਗੁਰੂ ਨੇ ਸਭ ਦੇ ਦੁੱਖ ਕੱਟੇ ਆ, ਸਭ ਦੇ ਕਾਰਜ ਰਾਸ ਕੀਤੇ ਆ, ਸਭ ਨੇ ਸਭ ਦੇ ਵਿਘਨਾਂ ਨੂੰ ਟਾਲਿਆ ਗੁਰੂ ਨੇ, ਕਿਉਂਕਿ ਗੁਰੂ ਸਮਰੱਥ ਹੈ। ਗੁਰੂ ਲੇਖ ਵੀ ਬਦਲ ਦਿੰਦਾ ਹੈ, ਗੁਰੂ ਮਾੜੇ ਕਰਮ ਵੀ ਬਦਲ ਦਿੰਦਾ ਹੈ, ਜੋ ਭਾਗਾਂ ਵਿੱਚ ਨਹੀਂ ਉਹ ਵੀ ਲਿਖ ਦਿੰਦਾ ਗੁਰੂ। ਗੁਰੂ ਸਮਰੱਥ ਹੈ। ਗੁਰ ਸਮਰੱਥ ਗੁਰ ਪਾਰ ਬ੍ਰਹਮ। ਗੁਰੂ ਸਮਰੱਥ ਹੈ। ਗੁਰੂ ਤਾਂ ਡੁੱਬਦਿਆਂ ਨੂੰ ਤਾਰਨ ਵਾਲਾ ਹੈ, ਗੁਰੂ ਤਾਂ ਮਰਿਆਂ ਵਿੱਚ ਸਵਾਸ ਪਾਉਣ ਵਾਲਾ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਉਹ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਵੀ ਰੱਖ ਲਵੇ। ਬੰਦਾ ਸਾਹਾਂ ਤੋਂ ਬਿਨਾਂ ਰਹਿ ਨਹੀਂ ਸਕਦਾ। ਸਾਹ ਮੁੱਕ ਜਾਣ ਤੇ ਬੰਦਾ ਅਕਾਲ ਚਲਾਣਾ ਆਪਾਂ ਦੇਖਦੇ ਹਾਂ ਕਰ ਜਾਂਦਾ ਹੈ, ਸਰੀਰ ਇੱਕ ਥਾਂ ਤੇ ਪਿਆ ਹੁੰਦਾ, ਫਿਰ ਜਵਾਬ ਦੇ ਦਿੰਦਾ ਸਰੀਰ। ਪਰ ਗੁਰੂ ਚਾਹਵੇ ਤੇ ਉਹ ਗੁਰੂ ਚਾਹਵੇ ਤੇ ਸਵਾਸਾਂ ਤੋਂ ਬਿਨਾਂ ਵੀ ਰੱਖ ਸਕਦਾ ਹੈ ਮਾਲਕ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਪਰਮੇਸ਼ਰ ਬਿਨਾਂ ਸਵਾਸਾਂ ਤੋਂ ਰੱਖ ਸਕਦਾ ਹੈ। ਗੁਰੂ ਪਾਵਰਾਂ ਦਾ ਮਾਲਕ ਹੈ। ਇਸ ਕਰਕੇ ਗੁਰੂ ਚਾਹਵੇ ਤੇ ਲੇਖ ਵੀ ਬਦਲ ਦਿੰਦਾ, ਗੁਰੂ ਚਾਹਵੇ ਤੇ ਦੁੱਖ ਵੀ ਕੱਟ ਦਿੰਦਾ, ਅਕਾਲ ਪੁਰਖ ਪਰਮੇਸ਼ਰ ਚਾਹਵੇ ਤੇ ਸਾਰੇ ਕਾਰਜ ਵੀ ਰਾਸ ਕਰ ਦਿੰਦਾ ਹੈ। ਇਸ ਕਰਕੇ ਜਿਨ੍ਹਾਂ ਨੇ ਵੀ ਓਟ ਆਸਰਾ ਲੈ ਲਿਆ ਪੂਰੇ ਗੁਰੂ ਪਰਮੇਸ਼ਰ ਦਾ, ਉਹਨਾਂ ਦੇ ਕਾਰਜ ਰਾਸ ਹੋ ਗਏ, ਉਹਨਾਂ ਦੀ ਸੁੱਤੀ ਹੋਈ ਕਿਸਮਤ ਜਾਗ ਪਈ, ਉਹਨਾਂ ਦੇ ਮਾੜੇ ਕਰਮਾਂ ਦਾ ਨਾਸ਼ ਹੋ ਗਿਆ। ਪਰ ਸਾਨੂੰ ਜੁਗਤ ਆ ਜਾਵੇ, ਸਾਡੇ ਮਨ ਨੂੰ ਟੇਕ ਆ ਜਾਵੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈਣ ਦੀ, ਸਾਡੇ ਮਨ ਨੂੰ ਭਰੋਸਾ ਆ ਜਾਵੇ ਪੂਰੂ ਗੁਰੂ ਪੂਰੇ ਗੁਰੂ ਦੇ ਚਰਨਾਂ ਤੇ, ਫਿਰ ਗੁਰੂ ਕਿਰਪਾ ਕਰਦਾ। ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਪੰਚਮ ਪਾਤਸ਼ਾਹ ਜੀ ਇਸੇ ਤਰ੍ਹਾਂ ਦਾ ਹੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਧਨਾਸਰੀ ਮਹੱਲਾ ਪੰਜਵਾਂ।
ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਹੈ। ਛੇ ਸੌ ਬਿਆਸੀ ਪਵਿੱਤਰ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ, ਲੱਜਾ ਰਾਖੀ RAM ਰਹਾ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਕੇ ਸਾਨੂੰ ਉਪਦੇਸ਼ ਬਖਸ਼ਦੇ ਹਨ। ਜਨ ਕੇ ਪੂਰਨ ਹੋਏ ਕਾਮ, ਪੂਰਨ ਕਹਿੰਦੇ ਸਫਲ ਨੂੰ, ਸਿਰੇ ਚੜਨ ਨੂੰ, ਪੂਰਾ ਹੋ ਜਾਣਾ ਕੋਈ ਕਾਰਜ। ਸਤਿਗੁਰੂ ਜੀ ਕਹਿੰਦੇ ਕਾਰਜ ਰਾਸ ਕਿਹਨਾਂ ਦੇ ਹੁੰਦੇ ਆ? ਜਿਹੜੇ ਪਰਮਾਤਮਾ ਦੇ ਸੇਵਕ ਬਣ ਕੇ ਅਰਦਾਸ ਬੇਨਤੀ ਕਰਦੇ ਆ ਨਾ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਜਦੋਂ ਕੋਈ ਗੁਰਮੁਖ ਪਿਆਰਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਟੇਕ ਲੈ ਕੇ ਕਿਸੇ ਵੀ ਕਾਰਜ ਦੀ ਆਰੰਭਤਾ ਕਰੇ, ਸਤਿਗੁਰੂ ਜੀ ਕਹਿੰਦੇ ਉਹਦਾ ਕਾਰਜ ਰਾਸ ਹੋਣਾ ਹੀ ਹੋਣਾ। ਗੁਰੂ ਨੇ ਉਹਦੇ ਵਿਘਨ ਆਉਣ ਵਾਲੇ ਟਾਲਣੇ ਹੀ ਟਾਲਣੇ, ਕਿਉਂਕਿ ਉਹਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਸਤਿਗੁਰੂ ਜੀ ਕਹਿੰਦੇ ਆ ਜਿਨ੍ਹਾਂ ਨੇ ਓਟ ਆਸਰਾ ਲਿਆ, ਇਸੇ ਕਰਕੇ ਤਾਂ ਗੁਰਸਿੱਖ ਨੂੰ ਇਹ ਹੁਕਮ ਹੈ ਨਾ, ਹਰ ਕਾਰਜ ਦੀ ਆਰੰਭਤਾ ਵਿੱਚ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰ। ਤੈਨੂੰ ਕੋਈ ਨਹੀਂ ਪਤਾ ਵੀ ਕਿਹੜਾ ਵਿਘਨ ਕਿਹੜੇ ਵੇਲੇ ਆ ਜਾਣਾ, ਕਿਹੜਾ ਦੁੱਖ ਕਿਹੜੇ ਵੇਲੇ ਆ ਜਾਣਾ, ਪਰ ਹਾਂ ਜੇ ਤੇਰੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੈ ਨਾ, ਗੁਰੂ ਨੇ ਆਪ ਮੂਹਰੇ ਆ ਕੇ ਖੜ ਜਾਣਾ। ਗੁਰੂ ਨੇ ਆਪ ਕਿਰਪਾ ਕਰਕੇ ਤੇਰੇ ਕਾਰਜ ਨੂੰ ਸਿਰੇ ਚੜਾ ਦੇਣਾ। ਗੁਰੂ ਨੇ ਆਪ ਕਿਰਪਾ ਕਰਕੇ ਤੇਰੇ ਵਿਘਨ ਟਾਲ ਦੇਣੇ ਆ। ਇਹ ਗੁਰੂ ਵਿੱਚ ਪਾਵਰ ਹੈ, ਕਿਉਂਕਿ ਜੇ ਤੂੰ ਗੁਰੂ ਨੂੰ ਕਵੇਂਗਾ ਹੱਥ ਜੋੜ ਕੇ, ਸਤਿਗੁਰੂ ਜੀ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧੇ ਅੱਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਦੋਂ ਤੂੰ ਗੁਰੂ ਸਾਹਿਬ ਨੂੰ ਹੱਥ ਜੋੜ ਕੇ ਕਹਿ ਦਿੱਤਾ, ਸਤਿਗੁਰੂ ਜੀ ਮੈਂ ਤਾਂ ਔਗਣਾਂ ਦਾ ਪੁਤਲਾ ਹਾਂ, ਤੂੰ ਸਮਰੱਥ ਹੈ, ਤੂੰ ਮੇਰੇ ਕਾਰਜ ਰਾਸ ਕਰਨ ਵਾਲਾ ਹਾਂ ਹੈ, ਫਿਰ ਗੁਰੂ ਦਾ ਬਿਰਦ ਬਣ ਜਾਂਦਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਫਿਰ ਗੁਰੂ ਦਾ ਬਿਰਦ ਹੋ ਜਾਂਦਾ ਹੈ ਵੀ ਗੁਰੂ ਸਰਣੀ ਆਇਆਂ ਦੀ ਲਾਜ ਰੱਖਦਾ ਹੈ। ਗੁਰੂ ਫਿਰ ਇਸ ਤਰ੍ਹਾਂ ਕੇ ਕਾਜ ਰਾਸ ਕਰਦਾ ਵੀ ਮੈਨੂੰ ਇਹਨੇ ਕਿਹਾ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਫਿਰ ਗੁਰੂ ਕਾਰਜ ਸਵਾਰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲੈ ਲਿਆ, ਜਿਹੜੇ ਵਾਹਿਗੁਰੂ ਪਰਮਾਤਮਾ ਦੇ ਸੇਵਕ, ਉਹਦੇ ਸਾਰੇ ਕਾਰਜ ਗੁਰੂ ਆਪ ਸਫਲ ਕਰਦਾ, ਉਹਦੇ ਕੰਮ ਸਿਰੇ ਚੜ੍ਹਦੇ ਜਿਹੜਾ ਗੁਰੂ ਵਾਲਾ ਬਣ ਗਿਆ। ਇਸੇ ਕਰਕੇ ਸਤਿਗੁਰੂ ਦਾ ਸਾਨੂੰ ਹੁਕਮ ਹੈ ਨਾ, ਅੰਮ੍ਰਿਤ ਵੇਲਾ ਸੰਭਾਲਣਾ ਹੈ।
ਅੰਮ੍ਰਿਤ ਵੇਲੇ ਉੱਠ ਕੇ, ਦਿਨ ਦੀ ਸ਼ੁਰੂਆਤ ਵੇਲੇ ਅੰਮ੍ਰਿਤ ਵੇਲੇ ਉੱਠ ਕੇ, ਭਲਕੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਿੰਨਾ ਸਮਾਂ ਲੱਗਦਾ ਸਿਮਰਨ ਕਰਕੇ, ਅਰਦਾਸ ਬੇਨਤੀ ਕਰਕੇ, ਸਤਿਗੁਰੂ ਜੀ ਰਾਤ ਸੁੱਖਾਂ ਨਾਲ ਬਤੀਤ ਹੋਈ ਹੈ, ਦਿਨ ਚੜ੍ਹਿਆ ਹੈ, ਮੇਰੀਆਂ ਅੱਖਾਂ ਕੋਲੋਂ, ਮੇਰੀ ਰਸਨਾ ਕੋਲੋਂ, ਮੇਰੇ ਹੱਥਾਂ ਕੋਲੋਂ, ਮੇਰੇ ਪੈਰਾਂ ਕੋਲੋਂ, ਮੇਰੀ ਜੀਭਾ, ਮੇਰੀ ਰਸਨਾ ਕੋਲੋਂ ਕਿਸੇ ਦਾ ਵੀ ਬੁਰਾ ਨਾ ਹੋਵੇ ਤੇ ਸਤਿਗੁਰੂ ਜੀ ਕਿਰਪਾ ਕਰਿਓ। ਇਹ ਅਰਦਾਸ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਦਿਨ ਦੀ ਸ਼ੁਰੂਆਤ ਵਿੱਚ ਤੇ ਫਿਰ ਸਾਰਾ ਦਿਨ ਹੀ ਬੜਾ ਸੁੱਖਾਂ ਨਾਲ ਬਤੀਤ ਹੋਣਾ, ਬੜਾ ਸ਼ਾਂਤੀ ਨਾਲ, ਬੜਾ ਆਨੰਦਮਈ ਬਤੀਤ ਹੋਣਾ ਹੈ। ਇਸੇ ਤਰ੍ਹਾਂ ਸਤਿਗੁਰੂ ਦਾ ਸਾਨੂੰ ਹੁਕਮ ਹੈ ਨਾ, ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈਣਾ। ਓਟ ਆਸਰਾ ਜਿਨ੍ਹਾਂ ਨੇ ਵੀ ਲਿਆ ਉਹਨਾਂ ਦੇ ਕਾਰਜ ਰਾਸ ਹੋਏ। ਜਨ ਕੇ ਪੂਰਨ ਹੋਏ ਕਾਮ, ਉਹਨਾਂ ਦੇ ਕੰਮ ਪੂਰੇ ਸਿਰੇ ਚੜ੍ਹ ਗਏ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਅੱਗੇ ਕਹਿੰਦੇ ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ ਰਾਮ। ਕਲੀ ਕਾਲ, ਸਤਿਗੁਰੂ ਜੀ ਕਹਿੰਦੇ ਜਿਹੜਾ ਆ ਸੰਸਾਰ ਹੈ ਨਾ, ਹੁਣ ਕਲਯੁਗ ਦਾ ਕਿੰਨਾ ਪ੍ਰਭਾਵ ਹੈ ਸੰਸਾਰ ਤੇ। ਕਲੀ ਕਾਲ ਝਗੜਿਆਂ ਦਾ ਜਿਹੜਾ ਇਹ ਭਰਿਆ ਪਿਆ ਸੰਸਾਰ। ਸੰਸਾਰ ਦੇ ਵਿੱਚ ਕੀ ਹੈ? ਝਗੜੇ, ਇੱਕ ਦੂਜੇ ਨਾਲ ਈਰਖਾ, ਦ્વੈਸ਼, ਇੱਕ ਦੂਜੇ ਨਾਲ ਬੜੀ ਜਲਨ ਇਸ ਸੰਸਾਰ ਤੇ ਹੁੰਦੀ ਹੈ। ਲੜਾਈਆਂ ਝਗੜੇ ਕਿੰਨੇ ਹੁੰਦੇ, ਨਿੱਕੀ ਨਿੱਕੀ ਗੱਲ ਤੇ ਝਗੜੇ, ਨਿੱਕੀ ਨਿੱਕੀ ਗੱਲ ਤੇ ਵਿਵਾਦ ਹੋ ਜਾਂਦੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਲੀ ਕਾਲ ਮਹਾ ਵਿਖਿਆ ਮੈਂ। ਇਹ ਝਗੜਿਆਂ ਦੇ ਭਰੇ ਸੰਸਾਰ ਵਿੱਚ ਮਹਾ ਵਿਖਿਆ ਮੈਂ, ਵੱਡੀ ਮੋਹਣੀ ਮਾਇਆ ਜਿਹੜੀ ਸੰਸਾਰ ਵਿੱਚ ਖਿਲਰੀ ਹੋਈ ਹੈ, ਸਾਰਿਆਂ ਦੇ ਉੱਤੇ ਜਿਸ ਮਾਇਆ ਨੇ ਪ੍ਰਭਾਵ ਪਾਇਆ ਹੋਇਆ ਹੈ, ਉਸ ਮਾਇਆ ਦੇ ਵਿੱਚੋਂ ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ ਰਾਮ, ਇਹ ਬਚਿਆ ਕਿਵੇਂ ਜਾਵੇ? ਇਹ ਜਿਹੜਾ ਸੰਸਾਰ ਝਗੜਿਆਂ ਦਾ ਸੰਸਾਰ ਹੈ, ਜਿਹੜਾ ਮਾਇਆ ਦਾ ਸੰਸਾਰ ਹੈ, ਇਹਦੇ ਵਿੱਚੋਂ ਬਚਿਆ ਕਿਵੇਂ ਜਾਵੇ? ਜੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਵਾਂਗੇ, ਆਪਣੀ ਬਾਂਹ ਗੁਰੂ ਸਾਹਿਬ ਨੂੰ ਫੜਾਵਾਂਗੇ ਤਾਂ ਹੀ ਬਚ ਸਕਦੇ ਹਾਂ। ਕਲੀ ਕਾਲ ਮਹਾ ਵਿਖਿਆ ਮੈਂ ਲੱਜਾ ਰਾਖੀ ਰਾਮ, ਲਾਜ ਰੱਖਣ ਵਾਲਾ ਸਤਿਗੁਰੂ ਜੀ ਕਹਿੰਦੇ ਲੱਜਾ ਸ਼ਰਮ ਇੱਜ਼ਤ ਰੱਖਣ ਵਾਲਾ, ਲਾਜ ਰੱਖਣ ਵਾਲਾ ਕੇਵਲ ਵਾਹਿਗੁਰੂ ਹੀ ਹੈ। ਜਿਹੜੇ ਉਹਦੇ ਬਣ ਗਏ ਉਹਨਾਂ ਦੀ ਇੱਜ਼ਤ ਰੱਖ ਲੈਂਦਾ ਮਾਲਕ ਪਰਮੇਸ਼ਰ। ਜਿਹੜੇ ਉਹ ਅਕਾਲ ਪੁਰਖ ਪਰਮੇਸ਼ਰ ਨੂੰ ਅੰਦਰ ਵਸਾਉਂਦੇ ਆ, ਸਤਿਗੁਰੂ ਜੀ ਕਹਿੰਦੇ ਇਸ ਝਮੇਲਿਆਂ ਭਰੇ ਸੰਸਾਰ ਵਿੱਚ, ਇਸ ਵੱਡੀ ਮੋਹਣੀ ਮਾਇਆ ਵਿੱਚ ਪਰਮਾਤਮਾ ਆਪਣੇ ਸੇਵਕਾਂ ਦੀ ਇੱਜ਼ਤ ਬਚਾ ਲੈਂਦਾ, ਉਹਨਾਂ ਦੀ ਲਾਜ ਰੱਖ ਲੈਂਦਾ ਹੈ। ਨਹੀਂ ਤਾਂ ਇਸ ਕਾਲਖ ਤੋਂ, ਇਸ ਸੰਸਾਰ ਦੀ ਕਾਲਖ ਤੋਂ ਅੱਜ ਤੀਕਰ ਕੋਈ ਬਚ ਨਹੀਂ ਸਕਿਆ। ਭਾਵੇਂ ਕਿੱਡਾ ਹੀ ਯੋਧਾ ਹੋਇਆ ਸੰਸਾਰ ਤੇ ਆਇਆ, ਭਾਵੇਂ ਕਿੱਡਾ ਹੀ ਸੂਰਮਾ, ਭਾਵੇਂ ਕਿੱਡਾ ਹੀ ਜਪੀ ਤਪੀ ਹੋਵੇ, ਰਿਸ਼ੀ ਮੁਨੀ ਹੋਵੇ, ਗੁਰੂ ਦੀ ਕਿਰਪਾ ਤੋਂ ਬਿਨਾਂ ਅੱਜ ਤੀਕਰ ਕੋਈ ਸੰਸਾਰ ਤੇ ਬਚ ਨਹੀਂ ਸਕਿਆ ਇਸ ਕਾਲਖ ਤੋਂ।
ਗੁਰੂ ਆਪ ਹੀ ਕਿਰਪਾ ਕਰੇ, ਗੁਰੂ ਆਪ ਹੀ ਰਹਿਮਤ ਕਰੇ। ਇਸੇ ਕਰਕੇ ਭਗਤਾਂ ਨੂੰ ਪੁੱਛਿਆ ਸੀ ਨਾ, ਕਿਸੇ ਵੇਸਵਾ ਨੇ ਭਗਤ ਫਰੀਦ ਜੀ ਨੂੰ ਪੁੱਛਿਆ ਕਿ ਫਰੀਦਾ, ਆ ਮੇਰੇ ਕੋਲ ਇੱਕ ਕੁੱਤਾ ਹੈ। ਵੇਸ਼ਵਾ ਕਹਿਣ ਲੱਗੀ, ਉਹ ਵੇਸ਼ਵਾ ਕਹਿੰਦੀ ਵੀ ਫਰੀਦ ਜੀ, ਆ ਮੇਰੇ ਕੋਲ ਇੱਕ ਕੁੱਤਾ ਹੈ, ਇਉਂ ਦੱਸੋ ਵੀ ਇਹ ਕੁੱਤੇ ਦੀ ਪੂਛ ਚੰਗੀ ਆ ਕਿ ਤੇਰੀ ਦਾੜ੍ਹੀ ਚੰਗੀ ਆ? ਭਗਤ ਫਰੀਦ ਜੀ ਨੂੰ ਕਹਿਣ ਲੱਗੀ ਵੀ ਆ ਕੁੱਤਾ ਮੇਰੇ ਕੋਲੇ, ਇਹਦੀ ਪੂਛ ਚੰਗੀ ਆ ਕਿ ਤੇਰੀ ਦਾੜ੍ਹੀ ਚੰਗੀ ਆ? ਭਗਤ ਫਰੀਦ ਜੀ ਨੇ ਹੱਥ ਜੋੜੇ ਤੇ ਕਹਿਣ ਲੱਗੇ, ਹਜੇ ਸਮਾਂ ਨਹੀਂ ਦੱਸਣ ਦਾ, ਹਜੇ ਬੜੀ ਜ਼ਿੰਦਗੀ ਪਈ ਹੈ, ਹਜੇ ਬਹੁਤ ਜ਼ਿੰਦਗੀ ਪਈ ਹੈ, ਹਜੇ ਨਹੀਂ ਦੱਸ ਸਕਦਾ ਵੀ ਤੇਰੇ ਕੁੱਤੇ ਦੀ ਪੂਛ ਚੰਗੀ ਹੈ ਜਾਂ ਮੇਰੀ ਦਾੜ੍ਹੀ ਚੰਗੀ ਹੈ। ਪਰ ਸਮਾਂ ਬਤੀਤ ਹੋਇਆ, ਕਹਿੰਦੇ ਭਗਤ ਫਰੀਦ ਜੀ ਦਾ ਕਾਲ ਚਲਾਣੇ ਦਾ ਦਿਨ ਆਇਆ, ਸਮਾਂ ਨੇੜੇ ਆ ਗਿਆ। ਭਗਤ ਜੀ ਨੂੰ ਪਤਾ ਲੱਗ ਗਿਆ ਵੀ ਹੁਣ ਸੰਸਾਰ ਤੋਂ ਜਾਣਾ। ਕਹਿਣ ਲੱਗੇ ਵੇਸ਼ਵਾ ਨੂੰ ਸੱਦੋ। ਲੋਕ ਗੱਲਾਂ ਕਰਨ ਲੱਗ ਪਏ ਵੀ ਅੰਤਲਾ ਸਮਾਂ ਆਇਆ ਵੀ ਵੇਸ਼ਵਾ ਨੂੰ ਸੱਦੋ। ਉਹ ਆ ਗਈ। ਉਹ ਕਹਿਣ ਲੱਗੇ, ਭਗਤ ਫਰੀਦ ਜੀ ਕਹਿਣ ਲੱਗੇ, ਕਹਿੰਦੇ ਅੱਜ ਮੈਂ ਤੈਨੂੰ ਕਹਿਣਾ ਵੀ ਅੱਜ ਮੇਰੀ ਦਾੜ੍ਹੀ ਚੰਗੀ ਹੈ, ਤੇਰੇ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਚੰਗੀ ਹੈ। ਉਹ ਕਹਿਣ ਲੱਗੀ, ਭਗਤ ਜੀ ਉਦਾਂ ਹੀ ਦੱਸ ਦਿੰਦੇ, ਉਹਦੇ ਕਿਉਂ ਨਹੀਂ ਦੱਸਿਆ? ਭਗਤ ਜੀ ਕਹਿਣ ਲੱਗੇ, ਉਹਦੇ ਸਾਰੀ ਜ਼ਿੰਦਗੀ ਪਈ ਸੀ, ਅਜੇ ਜੀਵਨ ਪਿਆ ਸੀ, ਕੋਈ ਪਤਾ ਨਹੀਂ ਸੀ ਕਿਹੜੇ ਵੇਲੇ ਮਨ ਡੋਲ ਜਾਂਦਾ, ਕੋਈ ਪਤਾ ਨਹੀਂ ਸੀ ਕਿਹੜੇ ਵੇਲੇ ਮਨ ਧੋਖਾ ਦੇ ਜਾਂਦਾ, ਪਰ ਅੱਜ ਮੈਂ ਕਹਿ ਸਕਦਾ ਮੈਂ ਗੁਰੂ ਵਾਲਾ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਕੇ ਸੰਸਾਰ ਤੋਂ ਚੱਲਿਆ, ਇਸ ਕਰਕੇ ਤੇਰੀ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਚੰਗੀ ਹੈ। ਜਦੋਂ ਮੈਂ ਕਹਿ ਦਿੰਦਾ ਕੋਈ ਪਤਾ ਨਹੀਂ ਸੀ ਮਨ ਦਾ, ਕਿਉਂਕਿ ਮਨ ਵਿਕਾਰੀ ਹੈ, ਮਨ ਕਿਹੜੇ ਵੇਲੇ ਵੀ ਜਵਾਬ ਦੇ ਜਾਵੇ, ਧੋਖਾ ਦੇ ਜਾਵੇ ਦਾ ਕੋਈ ਪਤਾ ਨਹੀਂ, ਪਰ ਅੱਜ ਮੈਂ ਸੰਸਾਰ ਤੋਂ ਸੁਰਖਰੂ ਹੋ ਕੇ ਜੀਵਨ ਨੂੰ ਸਫਲਾ ਕਰਕੇ ਚੱਲਿਆ, ਅੱਜ ਮੇਰੀ ਜ਼ਿੰਦਗੀ ਤੇ ਕੋਈ ਦਾਗ ਨਹੀਂ ਹੈ, ਬੇਦਾਗ ਹੋ ਕੇ ਸੰਸਾਰ ਤੋਂ ਚੱਲਿਆ ਤੇ ਅੱਜ ਤੇਰੇ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਚੰਗੀ ਹੈ। ਇਸ ਕਰਕੇ ਇਸ ਜੀਵਨ ਦਾ ਕੋਈ ਪਤਾ ਨਹੀਂ, ਜੇ ਗੁਰੂ ਕਿਰਪਾ ਕਰੇ, ਗੁਰੂ ਆਪ ਬਚਾਵੇ, ਰਹਿਮਤ ਕਰੇ, ਬਾਂਹ ਫੜ ਕੇ ਕਲਯੁਗ ਦੇ ਭਿਆਨਕ ਸਮੇਂ ਤੋਂ ਆਪ ਹੀ ਬਚਾ ਸਕਦਾ। ਕਲੀ ਕਾਲ ਮਹਾ ਵਿਖਿਆ ਮੈਂ, ਕਲਯੁਗ ਦੇ ਭਿਆਨਕ ਸਮੇਂ ਅੰਦਰ ਵੱਡੀ ਮਾਇਆ ਤੋਂ ਗੁਰੂ ਆਪ ਹੀ ਕਿਰਪਾ ਕਰੇ, ਲੱਜਾ ਰਾਖੀ RAM, ਪਰਮੇਸ਼ਰ ਆਪ ਹੀ ਲੱਜ ਰੱਖੇ, ਇੱਜ਼ਤ ਰੱਖੇ, ਤਾਂ ਹੀ ਬਚ ਸਕਦੀ ਹੈ, ਤਾਂ ਹੀ ਬਚਿਆ ਜਾ ਸਕਦਾ ਹੈ। ਅੱਗੇ ਕਹਿੰਦੇ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਸਤਿਗੁਰੂ ਜੀ ਕਹਿੰਦੇ ਉਹਦੇ ਸਿਮਰਨ 'ਚ ਤਾਂ ਐਡੀ ਪਾਵਰ, ਐਡੀ ਵੱਡੀ ਤਾਕਤ ਹੈ, ਜਿਨ੍ਹਾਂ ਨੇ ਵੀ ਉਸ ਦੇ ਸਿਮਰਨ ਨੂੰ ਸਿਮਰ ਲਿਆ, ਸੁਆਮੀ ਨੂੰ ਚੇਤੇ ਕਰ ਲਿਆ, ਤੇ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਲਾਗੇ ਤਾਂ ਜਮਦੂਤ ਵੀ ਨਹੀਂ ਆਉਂਦੇ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੇ ਜਾਮ। ਜਮਦੂਤ ਵੀ ਲਾਗੇ ਨਹੀਂ ਆ ਸਕਦੇ ਗੁਰੂ ਦੇ ਪਿਆਰੇ ਦੇ, ਜਿਨ੍ਹਾਂ ਨੇ ਵਾਹਿਗੁਰੂ ਨੂੰ ਸਿਮਰ ਲਿਆ। Gurbani ਕਹਿ ਰਹੀ ਹੈ, ਸਤਿਗੁਰੂ ਜੀ ਕਹਿੰਦੇ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਹਿ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਜਿੱਥੇ ਅਕਾਲ ਪੁਰਖ ਪਰਮੇਸ਼ਰ ਦਾ ਸਿਮਰਨ ਹੁੰਦਾ ਹੈ, ਉੱਥੇ ਜਮਦੂਤ ਵੀ ਲਾਗੇ ਨਹੀਂ ਆ ਸਕਦੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਸਿਮਰ ਲਿਆ ਉਹਨਾਂ ਦੇ ਨਿਕਟ, ਨਿਕਟ ਦਾ ਅਰਥ ਹੈ ਨੇੜੇ, ਨਿਕਟ ਨਾ ਆਵੇ ਜਾਮ, ਜਾਮ ਦਾ ਅਰਥ ਹੈ ਜਮ, ਮੌਤ, ਆਤਮਿਕ ਮੌਤ ਵੀ ਉਹਨਾਂ ਦੇ ਲਾਗੇ ਨਹੀਂ ਆ ਸਕਦੀ, ਭੈ ਉਹਨਾਂ ਦੇ ਲਾਗੇ ਨਹੀਂ ਆ ਸਕਦੇ, ਡਰ ਭਰਮ ਦੁੱਖ ਉਹਨਾਂ ਦੇ ਲਾਗੇ ਨਹੀਂ ਆ ਸਕਦੇ। ਜਿਨ੍ਹਾਂ ਨੂੰ ਗੁਰੂ ਦੇ ਨਾਮ ਤੇ ਭਰੋਸਾ ਨਾ, ਉਹਨਾਂ ਨੂੰ ਕੋਈ ਵਿਘਨ ਵੀ ਨਹੀਂ ਡਰਾ ਸਕਦਾ, ਉਹਨਾਂ ਨੂੰ ਕੋਈ ਭੈ ਵੀ ਨਹੀਂ ਡਰਾ ਸਕਦਾ। ਜਿਵੇਂ ਦੁਨੀਆ ਡਰਦੀ ਹੈ ਨਾ ਵੀ ਸਾਡੇ ਤੇ ਕੋਈ ਕੁਝ ਕਰ ਨਾ ਦੇਵੇ ਜੀ, ਸਾਨੂੰ ਆਹ ਦੋਸ਼ ਨਾ ਲੱਗ ਜੇ, ਸਾਡੇ ਤੇ ਆਹ ਨਾ ਹੋ ਜੇ। ਜਿਨ੍ਹਾਂ ਨੂੰ Gurbani ਤੇ ਭਰੋਸਾ ਹੈ, ਨਾਮ ਤੇ ਭਰੋਸਾ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਸਗਨ ਅਪਸਗਨ ਨਹੀਂ ਲੱਗ ਸਕਦੇ। ਲੱਗਦੇ ਆ ਸਗਨ ਅਪਸਗਨ, ਪਰ ਉਹਨਾਂ ਨੂੰ ਜਿਨ੍ਹਾਂ ਦੇ ਵਾਹਿਗੁਰੂ ਚੇਤੇ ਨਹੀਂ, ਉਹਨਾਂ ਨੂੰ ਲੱਗਦੇ ਆ। ਸਤਿਗੁਰੂ ਜੀ ਕਹਿੰਦੇ ਸਗਨ ਅਪਸਗਨ ਤਾਂ ਕੋ ਲੱਗੈ ਜਿਸ ਚੀਤ ਨ ਆਵੈ। ਜਿਨ੍ਹਾਂ ਦੇ ਚਿੱਤ ਵਿੱਚ ਪਰਮਾਤਮਾ ਨਹੀਂ, ਉਹਨਾਂ ਨੂੰ ਸਾਰਾ ਕੁਝ ਹੀ ਹੁੰਦਾ ਹੈ। ਭੈ ਵੀ ਲੱਗਦੇ ਆ ਉਹਨਾਂ ਨੂੰ, ਸਗਨ ਅਪਸਗਨ ਵੀ ਲੱਗਦੇ ਆ ਉਹਨਾਂ ਨੂੰ, ਸਾਰਾ ਕੁਝ ਹੀ, ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਜਿਨ੍ਹਾਂ ਦੇ ਵਾਹਿਗੁਰੂ ਚੇਤੇ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਰਹਿੰਦਾ। ਨਿਕਟ ਨ ਆਵੈ ਜਾਮ, ਸਤਿਗੁਰੂ ਜੀ ਕਹਿੰਦੇ ਜਮਦੂਤ ਵੀ ਉਹਨਾਂ ਦੇ ਲਾਗੇ ਨਹੀਂ ਆ ਸਕਦੇ। ਅੱਗੇ ਕਹਿੰਦੇ ਹਨ ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮੁਕਤ ਬੈਕੁੰਠ ਸਾਧ ਕੀ ਸੰਗਤ। ਮੁਕਤ ਦਾ ਅਰਥ ਹੈ ਵਿਕਾਰਾਂ ਤੋਂ ਖਲਾਸੀ ਹੋ ਜਾਣੀ। ਪੰਜ ਵੈਰੀ ਜਿਹੜੇ ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਨੂੰ ਸਾਡਾ ਖਹਿੜਾ ਨਹੀਂ ਛੱਡਦੇ, ਇਹ ਸਾਨੂੰ ਬਹੁਤ ਨੀਵਾਂ ਸਿੱਟਦੇ ਆ। ਆਪਾਂ ਦੇਖਦੇ ਆ ਨਾ ਸੰਸਾਰ ਦੇ ਵਿੱਚ ਉੱਪਰੋਂ ਬਹੁਤ ਸੁੰਦਰ ਦਿਸਣ ਵਾਲੇ, ਬੜੇ ਉੱਚੇ ਜੀਵਨ ਵਾਲੇ ਦਿਸਣ ਵਾਲੇ, ਪਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਰਕੇ ਉਹ ਇੰਨਾ ਨਰਕਾਂ ਵਿੱਚ ਡਿੱਗ ਪੈਂਦੇ ਆ, ਜਿਨ੍ਹਾਂ ਨੂੰ ਸੰਸਾਰ ਦੀਆਂ ਲਾਹਣਤਾਂ ਦਾ ਵੀ ਸਾਹਮਣਾ ਪੈਂਦਾ ਕਰਨਾ ਪੈਂਦਾ, ਤੇ ਗੁਰੂ ਦੀ ਨਿਗਾਹ ਵਿੱਚ ਵੀ ਉਹ ਸਤਿਗੁਰੂ ਜੀ ਕਹਿੰਦੇ ਡਿੱਗ ਪੈਂਦੇ ਆ, ਨਰਕਾਂ ਵਿੱਚ ਵੀ ਸੜਨਾ ਪੈਂਦਾ ਉਹਨਾਂ ਨੂੰ ਜਾ ਕੇ। ਕਾਹਦੇ ਵਾਸਤੇ? ਕਾਮ ਚੜ੍ਹ ਗਿਆ, ਕ੍ਰੋਧ ਚੜ੍ਹ ਗਿਆ, ਲੋਭ ਚੜ੍ਹ ਗਿਆ।
ਪੰਜ ਵੈਰੀ ਹੈਵੀ ਹੋ ਗਏ, ਸਤਿਗੁਰੂ ਨੂੰ ਭੁੱਲ ਗਏ, ਗੁਰੂ ਦੀ ਮੱਤ ਤੋਂ ਥਿੜਕ ਗਏ, ਗੁਰੂ ਦੇ ਰਸਤੇ ਤੋਂ ਕੁਰਾਹੇ ਪੈ ਗਏ। ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਦਾ ਆਹ ਹਾਲ ਹੋਇਆ। ਗੁਰੂ ਨੂੰ ਗੁਰੂ ਦੇ ਡਰ ਵਿੱਚ, ਭੈ ਵਿੱਚ ਨਹੀਂ ਰਹੇ, ਗੁਰੂ ਦੀ ਆਗਿਆ ਵਿੱਚ ਨਹੀਂ ਚੱਲੇ, ਗੁਰੂ ਦੇ ਮਾਰਗ ਤੇ ਨਹੀਂ ਚੱਲੇ, ਗੁਰੂ ਦੀ ਮੱਤ ਵਿਸਾਰ ਦਿੱਤੀ। ਸਤਿਗੁਰੂ ਜੀ ਕਹਿੰਦੇ ਫਿਰ ਕੁਰਾਹੇ ਪੈ ਗਏ ਤੇ ਨਰਕਾਂ ਦੀ ਅੱਗ ਵਿੱਚ ਸੜਨਾ ਪਿਆ, ਸੰਸਾਰ ਦੀਆਂ ਲਾਹਣਤਾਂ ਦਾ ਵੀ ਸਾਹਮਣਾ ਕਰਨਾ ਪਿਆ ਤੇ ਅੱਗੇ ਜਾ ਕੇ ਨਰਕਾਂ ਦੀ ਅੱਗ ਵਿੱਚ ਸੜਨਾ ਪਿਆ। ਪਰ ਜਿਹੜਾ ਗੁਰੂ ਵਾਲਾ ਬਣਿਆ ਰਹੇ, ਗੁਰੂ ਆਪ ਉਹਨੂੰ ਮੂਹਰੇ ਹੋ ਕੇ ਖੜ ਕੇ ਉਹਦੀ ਇੱਜ਼ਤ ਬਚਾਉਂਦਾ ਹੈ। ਜਿਵੇਂ ਭਾਈ ਜੋਗੇ ਦੀ ਬਚਾਈ ਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜੋਗੇ ਦੀ ਇੱਜ਼ਤ ਰੱਖੀ ਨਾ, ਆਪ ਪਹਿਰਾ ਦਿੱਤਾ, ਆਪ ਚੌਂਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲਦੀ, ਆਪ ਚੌਂਕੀਦਾਰ ਹੋ ਕੇ ਸਾਰੀ ਰਾਤ ਪਹਿਰਾ ਦੇਵੇ, ਆਪ ਚੌਂਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲਦੀ। ਆਪਣਾ ਸਿੱਖ ਸੀ ਜਿਹੜਾ ਕੁਰਾਹੇ ਪੈ ਗਿਆ, ਕਿਤੇ ਬਣਿਆ ਸੀ ਗੁਰੂ ਦਾ ਵਾਅਦਾ ਹੋਇਆ ਸੀ ਜੋਗਿਆ, ਕਿਹਦੇ ਜੋਗਾ ਹੈ, ਤੇਰਾ ਨਾਮ ਬਹੁਤ ਸੋਹਣਾ ਹੈ, ਕਿਹਦੇ ਜੋਗਾ, ਘਰਦਿਆਂ ਜੋਗਾ, ਪਰਿਵਾਰ ਜੋਗਾ, ਰਿਸ਼ਤੇਦਾਰਾਂ ਜੋਗਾ ਜਾਂ ਦੁਨੀਆ ਜੋਗਾ। ਬਚਪਨ ਅਵਸਥਾ ਸੀ, ਸਹਿਜੇ ਕਹਿ ਦਿੱਤਾ ਮਹਾਰਾਜ ਜੀ ਮੈਂ ਤਾਂ ਤੁਹਾਡੇ ਜੋਗਾ ਹੀ ਹਾਂ। ਅਜੋਗਿਆ ਫਿਰ ਤੂੰ ਮੇਰੇ ਜੋਗਾ ਨਾ, ਯਾਦ ਰੱਖੀ ਗੁਰੂ ਤੇਰੇ ਜੋਗਾ ਹੈ। ਇਹ ਵਾਅਦਾ ਹੋ ਗਿਆ ਸੀ ਸਿੱਖ ਨਾਲ ਗੁਰੂ ਦਾ। ਫਿਰ ਕਿਸੇ ਸਮੇਂ ਕੋਈ ਆਇਆ ਕਾਮ ਕ੍ਰੋਧ ਲੋਭ ਮੋਹ ਹੰਕਾਰ, ਪੰਜ ਵੈਰੀ ਮੂਹਰੇ ਆ ਕੇ ਖੜ ਗਏ, ਕੁਰਾਹੇ ਪੈ ਗਿਆ ਸੀ, ਵੇਸ਼ਵਾ ਦੇ ਦੁਆਰੇ ਵੱਲ ਭੱਜਿਆ ਜਾਂਦਾ ਸੀ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਮਣੇ ਖੜ ਕੇ ਬਰਛਾ ਲੈ ਕੇ ਆਪਣੇ ਸਿੱਖ ਦੀ ਲਾਜ ਰੱਖਣ ਵਾਸਤੇ, ਆਪਣੇ ਸਿੱਖ ਨੂੰ ਡੁੱਬਦੇ ਨੂੰ ਬਚਾਉਣ ਵਾਸਤੇ ਸਾਰੀ ਰਾਤ ਪਹਿਰਾ ਦਿੱਤਾ। ਪਾਪ ਅੱਗ ਵਿੱਚੋਂ ਕੱਢ ਲਿਆ ਆਪਣੇ ਗੁਰਸਿੱਖ ਗੁਰਮੁਖ ਪਿਆਰੇ ਨੂੰ, ਕਿਉਂਕਿ ਵਾਅਦਾ ਹੋਇਆ ਸੀ, ਗੁਰੂ ਵਾਅਦੇ ਨਿਭਾਉਣ ਵਾਲਾ ਹੈ। ਇਸ ਕਰਕੇ ਮੁਕਤ ਬੈਕੁੰਠ ਸਾਧ ਕੀ ਸੰਗਤ। ਸਤਿਗੁਰੂ ਜੀ ਕਹਿੰਦੇ ਵਿਕਾਰਾਂ ਤੋਂ ਖਲਾਸੀ, ਮੁਕਤੀ ਦਾ ਅਰਥ ਹੈ ਵਿਕਾਰਾਂ ਤੋਂ ਖਲਾਸੀ ਹੋ ਜਾਣੀ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸੇਵਕ ਗੁਰੂ ਦੀ ਸੰਗਤ ਪ੍ਰਾਪਤ ਕਰ ਲੈਂਦੇ ਆ ਜਿਹੜੇ ਗੁਰੂ ਦੀ ਸੰਗਤ ਵਿੱਚ ਆ ਕੇ ਓਟ ਆਸਰਾ ਲੈਣ। ਜਿਨ੍ਹਾਂ ਨੇ ਵੀ ਓਟ ਆਸਰਾ ਲਿਆ ਉਹਨਾਂ ਦੀ ਗੁਰੂ ਨੇ ਆਪ ਲਾਜ ਰੱਖੀ। ਓਟ ਆਸਰਾ ਲਿਆ ਜਾਂਦਾ ਸਾਧ ਸੰਗਤ ਵਿੱਚ ਆ ਕੇ, ਗੁਰੂ ਦੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕਰਕੇ। ਇਹ ਸਾਧ ਸੰਗਤ ਹੀ ਉਹਨਾਂ ਵਾਸਤੇ ਸਤਿਗੁਰੂ ਜੀ ਕਹਿੰਦੇ ਆ ਵਿਸ਼ਨੂਪੁਰੀ ਹੈ ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਸਤਿਗੁਰੂ ਜੀ ਕਹਿੰਦੇ ਵਿਕਾਰਾਂ ਤੋਂ ਖਲਾਸੀ ਪਾਉਣ ਦੀ ਥਾਂ ਹੈ ਸਾਧ ਸੰਗਤ। ਸਾਧ ਸੰਗਤ ਵਿੱਚ ਆ ਕੇ ਸਿੱਖਿਆ ਪ੍ਰਾਪਤ ਹੁੰਦੀ, ਗੁਰੂ ਕਿਵੇਂ ਰਾਜੀ ਹੁੰਦਾ ਹੈ, ਗੁਰੂ ਦੀ ਕਿਵੇਂ ਖੁਸ਼ੀ ਪ੍ਰਾਪਤ ਹੋਵੇ। ਜਿਹੜਾ ਸਾਧ ਸੰਗਤ ਵਿੱਚ ਆ ਕੇ ਆਪਣੇ ਮਨ ਨੂੰ ਟਿਕਾ ਕੇ ਗੁਰੂ ਦੀ ਵਡਿਆਈ ਸਰਵਣ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦੇ ਤੇ ਬਖਸ਼ਿਸ਼ ਹੁੰਦੀ ਹੈ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ।
ਚਰਨ ਕਮਲ ਹਰ ਜਨ ਕੀ ਥਾਤੀ, ਥਾਤੀ ਦਾ ਅਰਥ ਹੈ ਆਸਰਾ, ਸਹਾਰਾ। ਜਿਨ੍ਹਾਂ ਨੇ ਪਰਮੇਸ਼ਰ ਦੇ ਚਰਨਾਂ ਦਾ ਸਹਾਰਾ ਲਿਆ, ਆਸਰਾ ਲਿਆ, ਉਹਨਾਂ ਦੇ ਕਰੋੜਾਂ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਚਰਨ ਕਮਲ ਹਰ ਜਨ ਕੀ ਦਾਤੀ, ਕੋਟ ਸੁਖ ਵਿਸਰਾਮ, ਕਰੋੜਾਂ ਦੁੱਖਾਂ ਦਾ ਨਾਸ ਹੋ ਜਾਂਦਾ ਤੇ ਕਰੋੜਾਂ ਸੁੱਖ ਪ੍ਰਾਪਤ ਹੁੰਦੇ ਆ। ਕਰੋੜਾਂ ਸੁੱਖ ਉਹਨਾਂ ਦੀ ਝੋਲੀ ਵਿੱਚ ਪੈਂਦੇ ਆ ਤੇ ਅਨੇਕਾਂ ਵਿਘਨ ਪਾਪ ਦੁੱਖ ਉਹਨਾਂ ਦੇ ਕੱਟੇ ਜਾਂਦੇ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲਿਆ। ਬਣ ਕੇ ਦੇਖੀਏ ਗੁਰੂ ਦੇ, ਨਾਮ ਜਪ ਕੇ ਦੇਖੀਏ ਗੁਰੂ ਦਾ, ਗੁਰੂ ਨੂੰ ਅੰਦਰ ਵਸਾ ਕੇ ਤਾਂ ਦੇਖੀਏ ਸਤਿਗੁਰੂ ਕਿੰਨੀ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਅੱਗੇ ਕਹਿੰਦੇ ਹਨ, ਗੋਬਿੰਦ ਦਮੋਦਰ ਸਿਮਰੋ ਦਿਨ ਰੈਣ, ਨਾਨਕ ਸਦ ਕੁਰਬਾਨ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਗੋਬਿੰਦ ਦਮੋਦਰ ਸਿਮਰੋ ਦਿਨ ਰੈਣ, ਉਸ ਅਕਾਲ ਪੁਰਖ ਪਰਮੇਸ਼ਰ ਦਾ ਸਿਮਰਨ ਦਿਨ ਰਾਤ ਹਮੇਸ਼ਾ ਕਰਦੇ ਰਹੀਏ, ਚੇਤੇ ਰੱਖੀਏ ਉਹਨੂੰ, ਆਪਣੇ ਚੇਤੇ ਵਿੱਚ ਵਸਾਈ ਰੱਖੀਏ ਉਹਨੂੰ, ਯਾਦ ਵਿੱਚ ਵਸਾਈ ਰੱਖੀਏ ਦਿਨ ਰਾਤ। ਦਿਨ ਰਾਤ ਉਸ ਗੋਬਿੰਦ ਨੂੰ ਸਿਮਰਦਾ ਰਹੋ। ਸਤਿਗੁਰੂ ਜੀ ਕਹਿੰਦੇ, ਗੋਬਿੰਦ ਦਮੋਦਰ ਸਿਮਰੋ ਦਿਨ ਰੈਣ, ਜਨ ਪਾਇਓ ਹਰ ਕਾ ਧਾਮ। ਸਤਿਗੁਰੂ ਜੀ ਕਹਿੰਦੇ, ਗੋਬਿੰਦ ਦਮੋਦਰ ਸਿਮਰੋ ਦਿਨ ਰੈਣ, ਦਿਨ ਰਾਤ ਆਰਾਧਦਾ ਰਹੇ ਉਹਨੂੰ, ਸਿਮਰਦਾ ਰਹੇ, ਨਾਨਕ ਸਦ ਕੁਰਬਾਨ। ਸਤਿਗੁਰੂ ਜੀ ਕਹਿੰਦੇ ਉਸ ਦਮੋਦਰ ਨੂੰ ਸਦਾ ਚੇਤੇ ਰੱਖ, ਸਿਮਰਦਾ ਰਹੇ। ਤੇ ਜਿਹੜਾ ਹਰ ਦਮ ਉਸ ਮਾਲਕ ਨੂੰ ਚੇਤੇ ਰੱਖਦਾ ਹੈ, ਸਿਮਰਦਾ ਹੈ, ਸਤਿਗੁਰੂ ਜੀ ਕਹਿੰਦੇ ਐਸੇ ਗੁਰਸਿੱਖ ਤੋਂ ਮੈਂ ਬਲਿਹਾਰ ਜਾਨਾ। ਇੰਨਾ ਅਦਬ ਸਤਿਕਾਰ ਉਸ ਗੁਰਮੁਖ ਪਿਆਰੇ ਨੂੰ ਸਤਿਗੁਰੂ ਜੀ ਬਖਸ਼ਦੇ ਆ ਜਿਹੜਾ ਗੁਰੂ ਦਾ ਬਣ ਗਿਆ, ਜਿਹਨੇ ਆਪਣਾ ਜੀਵਨ ਗੁਰੂ ਨਾਲ ਜੁੜ ਕੇ ਸਫਲਾ ਕਰ ਲਿਆ। ਸਤਿਗੁਰੂ ਜੀ ਕਹਿੰਦੇ ਮੈਂ ਉਸ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਇੰਨੀਆਂ ਵਡਿਆਈਆਂ ਗੁਰੂ ਸਾਹਿਬ ਆਪਣੇ ਸੇਵਕ ਨੂੰ ਬਖਸ਼ਦੇ ਆ, ਉਹਦੇ ਤੋਂ ਬਲਿਹਾਰ ਜਾਂਦੇ ਆ। ਦੇਖੋ ਸਤਿਗੁਰੂ ਜੀ ਕਹਿੰਦੇ ਸਾਨੂੰ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਪਰ ਸਤਿਗੁਰੂ ਜੀ ਕਹਿੰਦੇ ਜਿਹੜਾ ਉਹਨੂੰ ਸਿਮਰ ਲਵੇ, ਸਤਿਗੁਰੂ ਜੀ ਉਹਦੇ ਤੋਂ ਬਲਿਹਾਰ ਜਾਂਦੇ ਆ। ਇੰਨਾ ਅਦਬ ਸਤਿਕਾਰ ਬਖਸ਼ਦੇ ਆ। ਹਰ ਹਰ ਜਨ ਦੋਇ ਏਕ ਹੈ ਬਿਬ ਵਿਚਾਰ ਕਿਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਵਾਲਾ ਬਣ ਕੇ ਉਹਨੂੰ ਸਿਮਰਦਾ ਹੈ, ਵਾਹਿਗੁਰੂ ਨੂੰ ਚੇਤੇ ਰੱਖਦਾ ਹੈ ਸਦਾ ਦਿਨ ਰਾਤ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਨਾ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਸਤਿਗੁਰੂ ਜੀ ਇਹ ਉਪਦੇਸ਼ ਕਰਦੇ ਆ, ਸਦਾ ਪਰਮਾਤਮਾ ਨੂੰ ਚੇਤੇ ਰੱਖੀਏ, ਹਰ ਕਾਰਜ ਦੀ ਆਰੰਭਤਾ ਵਿੱਚ ਵਾਹਿਗੁਰੂ ਮੂਹਰੇ ਅਰਦਾਸ ਬੇਨਤੀ ਕਰੀਏ। ਇੱਥੋਂ ਤੱਕ ਕਿ ਸਤਿਗੁਰੂ ਜੀ ਤਾਂ ਇੱਥੋਂ ਤੱਕ ਕਹਿੰਦੇ ਵੀ ਜੇ ਤੂੰ ਕਿਤੇ ਤੂੰ ਬਾਹਰ ਕਦਮ ਵੀ ਪਟਣਾ ਜਾਣਾ ਹੈ ਤੇ ਅਰਦਾਸ ਬੇਨਤੀ ਕਰ, ਹਰ ਵੇਲੇ ਉਸ ਉਹਦੇ ਚਰਨਾਂ ਵਿੱਚ ਓਟ ਆਸਰਾ ਲੈ, ਗੁਰੂ ਨੇ ਆਪ ਤੇਰੇ ਨਾਲ ਸਹਾਈ ਹੋ ਕੇ ਤੇਰੇ ਸਾਰੇ ਕਾਰਜ ਰਾਸ ਕਰਨੇ ਆ। ਕਲਯੁਗ ਦੇ ਭਿਆਨਕ ਸਮੇਂ ਅੰਦਰ ਮਨ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਡੋਲ ਜਾਵੇ। ਨਾ ਡੋਲੇ ਤੇ ਲੱਖਾਂ ਤੇ, ਨਾ ਡੋਲੇ ਡੋਲਣ ਤੇ ਆਵੇ ਤੇ ਕੱਖਾਂ ਤੇ ਡੋਲ ਜਾਂਦਾ ਹੈ, ਮਨ ਦਾ ਸੁਭਾਅ ਹੈ। ਪਰ ਜੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਹੈ ਤੇ ਸਤਿਗੁਰੂ ਨੇ ਤੇਰੇ ਕਾਰਜ ਰਾਸ ਕਰਨੇ ਆ, ਸਦਾ ਤੇਰੇ ਨਾਲ ਆ ਕੇ ਸਹਾਈ ਹੋਣਾ ਹੈ। ਕਲਯੁਗ ਦਾ ਭਿਆਨਕ ਸਮਾਂ, ਕਲੀ ਕਾਲ ਮਹਾ ਵਿਖਿਆ ਮੈਂ ਲੱਜਾ ਰਾਖੀ RAM। ਇਸ ਕਲਯੁਗ ਦੇ ਵਿੱਚ ਲਾਜ ਰੱਖਣ ਵਾਲਾ ਕੇਵਲ ਵਾਹਿਗੁਰੂ ਹੈ, ਪਰਮੇਸ਼ਰ ਹੈ। ਉਹਦੇ ਚਰਨਾਂ ਦਾ ਓਟ ਆਸਰਾ ਲਈਏ, ਉਹਨੂੰ ਸਿਮਰਦੇ ਰਹੀਏ। ਉਹਨੂੰ ਸਿਮਰ ਕੇ ਜਮਦੂਤ ਵੀ ਨੇੜੇ ਨਹੀਂ ਆਉਂਦੇ। ਉਹਨੂੰ ਸਿਮਰ ਕੇ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਵਿੱਚ ਥਾਂ ਪ੍ਰਾਪਤ ਹੁੰਦਾ, ਦਰਗਾਹ ਵਿੱਚ ਥਾਨ ਮਿਲਦਾ ਹੈ। ਇਸ ਕਰਕੇ ਓਟ ਆਸਰਾ ਲੈਣਾ ਤਾਂ ਗੁਰੂ ਸਾਹਿਬ ਦੇ ਚਰਨਾਂ ਦਾ ਲਈਏ, ਜਿਹੜਾ ਹਰ ਥਾਂ ਸਹਾਈ ਹੁੰਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। Gurbani ਦੀ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। Gurbani ਅਥਾਹ ਸਮੁੰਦਰ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਧ ਸੰਗਤ ਕਿਰਪਾ ਕਰੇ, ਅਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।